ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਅਸੀਂ ਇਸ ਸਮੇਂ Dera Swami Jagat Giri Ashram Pathankot ਵਿਖੇ ਪਹੁੰਚੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਕਿ ਜਲੰਧਰ ਤੋਂ ਸੰਗਤਾਂ ਆਈਆਂ Dera Swami Jagat Giri Ashram ਦੀਆਂ। ਸੋ ਇਹਨਾਂ ਦੇ ਵੱਲੋਂ ਇੱਥੇ ਪਕੌੜੇ ਕੱਢੇ ਜਾ ਰਹੇ ਆ, ਬ੍ਰੈਡ ਬਣਾਏ ਜਾ ਰਹੇ ਆ, ਹੋਰ ਵੀ ਬਹੁਤ ਸਾਰੇ ਜਿਹੜੇ ਕਾਰਜ ਆ ਕੀਤੇ ਜਾ ਰਹੇ। ਆਪਾਂ ਗੱਲਬਾਤ ਕਰਦੇ। ਭਾਈ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰੂ ਰਵਿਦਾਸ।
ਭਾਈ, ਤੁਸੀਂ ਕਿੱਥੋਂ ਆਏ ਜੀ?
ਭਾਜੀ, ਆਪਾਂ ਜਲੰਧਰ ਤੋਂ ਆਏ ਹਾਂ ਜੀ। ਸਾਰੀਆਂ ਸੰਗਤਾਂ, ਜਿੰਨੇ ਮੁੰਡੇ ਆਪਣੇ ਸੇਵਾਦਾਰ ਭਰਾ ਨਾਲ ਨੇ, ਇਹ ਸਾਰੇ ਭਾਜੀ ਜਲੰਧਰ ਤੋਂ ਆਏ ਨੇ ਜੀ।
ਭਾਜੀ, ਅ, ਤੁਸੀਂ ਕਿੰਨੇ ਸਾਲਾਂ ਤੋਂ ਜਿਹੜੀ ਸੇਵਾਵਾਂ ਨਿਭਾ ਰਹੇ ਆ ਡੇਰੇ ਵਿਖੇ?
ਭਾਈ, ਤਕਰੀਬਨ ਪਿਛਲੇ ਪੈਂਤੀ ਸਾਲਾਂ ਤੋਂ ਇੱਥੇ ਸੇਵਾ ਪਹਿਲਾਂ ਸਾਡੇ ਫਾਦਰ ਸਾਹਿਬ ਪ੍ਰਧਾਨ ਜੀ ਨਾਲ ਲੱਗ ਕੇ ਸਾਡੇ ਬਜ਼ੁਰਗ ਸਾਰੇ ਨਿਭਾਉਂਦੇ ਸੀ। ਪਿਛਲੇ ਵੀਹ ਬਾਈ ਸਾਲ ਤੋਂ ਅਸੀਂ ਵੀ ਨਾਲ ਹੀ ਇਹਨਾਂ ਦੀ ਸੇਵਾ ਨਿਭਾ ਰਹੇ ਹਾਂ ਜੀ ਸਾਰੀਆਂ ਤੇ।
ਸਰ, ਜਿਹੜੀ ਇਹ ਸੇਵਾ ਹੈ, ਇਹ ਤੁਸੀਂ ਮਤਲਬ ਫ੍ਰੀ ਆਫ ਕਾਸਟ ਕਰ ਰਹੇ ਹੋ ਜਾਂ ਫਿਰ ਕੋਈ ਚਾਰਜਸ ਵਗੈਰਾ ਵੀ ਲਏ ਜਾ ਰਹੇ ਆ?
ਨਹੀਂ ਭਾਜੀ, ਇਹ ਤਾਂ ਕੋਈ ਚਾਰਜ ਨਹੀਂ ਆ। ਆਪਾਂ ਇੱਕ ਦਿਨ ਲੱਗਣ, ਦੋ ਦਿਨ ਲੱਗਣ, ਜੋ ਗੁਰੂ ਮਹਾਰਾਜ ਦਾ ਹੁਕਮ ਹੋਏ, ਇਹ ਫ੍ਰੀ ਆਫ ਕੋਸਟ ਆ। ਆਪਾਂ ਕੋਈ ਪੈਸਾ, ਕੋਈ ਚਾਰਜ ਨਹੀਂ ਕਰਦੇ ਇਸ ਚੀਜ਼ ਦਾ। ਜਿਹੜਾ ਸਮਾਨ ਆ, ਉਹ ਸਾਰਾ ਡੇਰੇ ਵੱਲੋਂ ਜਿਸ ਵੀ ਤਰ੍ਹਾਂ ਦਾ ਮੁਹੱਈਆ ਕਰਾਇਆ ਜਾਂਦਾ, ਜਿਹ 'ਚ ਨਿਊਡਲ ਵੀ ਲਾਈਦੇ ਆ, ਸੈਂਡਵਿਚ, ਬ੍ਰੈਡ ਪਕੌੜਾ, ਆਮ ਸਾਦਾ ਪਕੌੜਾ, ਪਨੀਰ ਪਕੌੜਾ ਅਤੇ ਟਿੱਕੀ ਵਗੈਰਾ ਅਤੇ ਕੌਫੀ, ਚਾਹ, ਬਾਕੀ ਜੋ ਵੀ ਗੁਰੂ ਮਹਾਰਾਜ ਦਾ ਹੁਕਮ ਹੋਏ, ਉਹ ਸਾਰੀਆਂ ਹੀ ਸਟਾਲ ਚੱਲ।
ਸਰ, ਕਿਹੜੇ ਕਿਹੜੇ ਸਟੇਟਾਂ ਤੋਂ ਸੰਗਤਾਂ ਜਿਹੜੀ ਇੱਥੇ ਪਹੁੰਚਦੀਆਂ ਅ, ਪਠਾਨਕੋਟ?
Dera Swami Jagat Giri Pathankot ਦੀ ਗੁਰੂ ਮਹਾਰਾਜ ਦੀ ਸਿੱਖਿਆਵਾਂ ਨਾਲ ਬਹੁਤ ਵਿਆਖਿਆ। ਇੱਥੇ ਮੁੱਖ ਰੂਪ ਦੇ ਉੱਤੇ ਮਹਾਰਾਸ਼ਟਰ, ਹਰਿਆਣਾ, ਪੰਜਾਬ, ਜੇ ਐਂਡ ਕੇ ਅਤੇ ਪਿੱਛੇ ਹੀ ਤਮਿਲਨਾਡੂ ਵੀ ਮਹਾਰਾਜ ਗਏ ਸੀਗੇ ਉੱਥੇ ਕਰਨ ਦੇ, ਅਤੇ ਇੱਥੇ ਸ਼੍ਰੀਲੰਕਾ ਤੋਂ ਵੀ ਪਿੱਛੇ ਹੀ ਲੋਕ ਆਏ ਨੇ, ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ, ਇੰਗਲੈਂਡ ਤੋਂ। ਇਹ ਪਿਛਲੀ ਸੰਗਰਾਂਦ ਜਿਹੜੀ ਗਈ, ਉੱਥੋਂ ਕੈਨੇਡਾ ਤੋਂ ਬਹੁਤ ਭਰ ਕੇ ਜੱਥਾ ਆਇਆ ਜੀ ਇੱਥੇ। ਗੁਰੂ ਮਹਾਰਾਜ ਮਹਾਂ ਸੰਤ ਸੰਮੇਲਨ ਹੋਇਆ, ਉਸ ਕਰਕੇ ਆਇਆ ਸੀ।
ਸਰ, ਇਹ ਜਿਹੜਾ ਪ੍ਰੋਗਰਾਮ ਹੈ ਹਰ ਸਾਲ ਕਰਵਾਇਆ ਜਾ ਰਿਹਾ ਤੇ ਸੰਗਤਾਂ ਵਿੱਚ ਅਸੀਂ ਦੇਖਿਆ ਤੁਹਾਡੇ ਸੇਵਾਦਾਰ ਵਿੱਚ ਕਾਫੀ ਉਤਸ਼ਾਹ ਆ ਤੇ ਉਡੀਕ ਕਰਦੇ ਹੁੰਦੇ ਇਹਨਾਂ ਦਿਨਾਂ ਦੀ ਕਿ ਅ, ਸੇਵਾ ਦਾ ਮੌਕਾ ਮਿਲੇ ਜਾ ਕੇ ਡੇਰੇ।
ਬਿਲਕੁਲ ਜੀ, ਦੇਖੋ, ਆਪਾਂ ਆਪਣੇ ਬਜ਼ੁਰਗਾਂ ਨੂੰ ਦੇਖਿਆ ਇੱਥੇ ਸੇਵਾ ਕਰਦੇ ਹਾਂ, ਫਿਰ ਬਜ਼ੁਰਗਾਂ ਤੋਂ ਅਸੀਂ ਇੰਸਪਾਇਰ ਹੋਏ, ਅਸੀਂ ਉਹਨਾਂ ਤੋਂ ਸਿੱਖਿਆ ਸੇਵਾ ਕਰਨਾ। ਸਾਡੇ ਦਿਲ 'ਚ ਹੋਏ, ਹੁਣ ਸਾਡੇ ਅੱਗੋਂ ਨਿਆਣੇ ਆ, ਛੋਟੇ ਛੋਟੇ ਬੱਚੇ ਇੱਥੇ ਆ, ਇਹਨਾਂ ਦੇ ਦਿਲ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ। ਇਹ ਹਫ਼ਤਾ ਹਫ਼ਤਾ ਪਹਿਲਾਂ ਹੀ ਲੱਗ ਜਾਂਦੇ ਆ ਕਿ ਕਦੋਂ ਜਾਣਾ ਜੀ, ਦੇਖੋ ਟਾਈਮ ਕਦੋਂ ਕੋਲ ਆਪਾਂ ਜਾਣਾ। ਹਾਂਜੀ, ਅਤੇ ਮੈਂ ਉਚੇਚੇ ਤੌਰ 'ਤੇ twenty two live news channel ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਗੁਰੂ ਮਹਾਰਾਜ ਦੀ ਸਿੱਖਿਆਵਾਂ ਨੂੰ, ਉਹਨਾਂ ਦੇ ਆਦਰਸ਼ਾਂ ਨੂੰ, ਉਹਨਾਂ ਦੇ ਜੋ ਵੀ ਗੁਰੂ ਮਹਾਰਾਜ ਨੇ ਪ੍ਰਚਾਰ ਹੈ, ਉਹਨਾਂ ਨੂੰ ਵੱਧ ਤੋਂ ਵੱਧ ਫੈਲਾ ਰਹੇ ਨੇ। ਇਸ ਕਰਕੇ ਭਾਜੀ, ਤੁਹਾਡਾ ਵੀ ਇੱਥੇ ਆਉਣ 'ਤੇ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਧੰਨ ਗੁਰੂ ਰਵਿਦਾਸ। ਭਾਜੀ, ਆਪਾਂ ਡੇਰਾ ਸਵਾਮੀ ਜਗਤਗੀਰ ਜਲੰਧਰ ਦੇ ਸਾਰੇ ਸੇਵਾਦਾਰ ਹਾਂ। ਪਿਛਲੇ ਪੈਂਤੀ ਸਾਲ ਤੋਂ ਇੱਥੇ ਕੰਟੀਨ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਪਹਿਲਾਂ ਸਾਡੇ ਫਾਦਰ ਸਾਹਿਬ, ਸਾਡੇ ਪ੍ਰਧਾਨ ਜੀ ਸ਼੍ਰੀ ਰਤਨ ਲਾਲ ਜੀ ਨਾਲ ਲੱਗ ਕੇ ਅਤੇ ਸਾਡੀ ਸਾਰੀ ਸੁਸਾਇਟੀ ਨਾਲ ਲੱਗ ਕੇ ਪਿਛਲੇ ਪੈਂਤੀ ਸਾਲ ਤੋਂ ਇੱਥੇ ਕੰਟੀਨ ਦੀ ਸੇਵਾ ਨਿਭਾ ਰਹੀਆਂ ਨੇ, ਜਿਹਦੇ 'ਚ ਵੱਖ ਵੱਖ ਵਿਅੰਜਨ ਬਣਾਏ ਜਾਂਦੇ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਤੰਦਰੁਸਤੀ ਨਾਲ ਅਤੇ ਸਾਰੇ ਲੋਕਾਂ ਦੀ ਸੇਵਾ ਕਰ ਰਹੇ ਨੇ। ਪਿਛਲੇ ਪੈਂਤੀਆਂ ਸਾਲਾਂ ਤੋਂ ਹੀ ਅਨਲਿਮਟਿਡ ਇੱਥੇ ਪਕੌੜੇ ਦੀ ਸੇਵਾ, ਆਪਣਾ ਸੈਂਡਵਿਚ, ਟਿੱਕੀ ਪਕੌੜਾ, ਕੌਫੀ, ਹੋਰ ਵੀ ਵੱਖ ਵੱਖ ਤਰ੍ਹਾਂ ਦੀਆਂ ਕੰਟੀਨਾਂ, ਬ੍ਰੈਡ ਪਕੌੜਾ, ਹਰ ਚੀਜ਼ ਦੀ ਸੇਵਾ ਨਿਭਾਈ ਜਾ ਰਹੀ ਹੈ। ਜੈ ਗੁਰਦੇਵ, ਧੰਨ ਗੁਰੂ ਰਵਿਦਾਸ।
ਭਾਈ ਜੀ, ਤੁਸੀਂ ਟਿੱਕੀ ਪਕੌੜਾ ਜਾਂ ਸੈਂਡਵਿਚ ਵਗੈਰਾ ਬਣਾ ਰਹੇ ਆ, ਇਹ ਸਾਰਾ ਮਟੀਰੀਅਲ ਤੁਹਾਨੂੰ ਇੱਥੇ ਡੇਰੇ ਤੋਂ ਮਿਲਿਆ ਜਾਂ ਫਿਰ ਉਸ ਜਲੰਧਰੋਂ ਲੈ ਕੇ ਆਏ?
ਸਭ ਕੁਝ ਸਭ ਕੁਝ ਡੇਰੇ ਦਾ ਹੀ ਹੈ।
ਆਪਣਾ ਜੋ ਵੀ ਮਟੀਰੀਅਲ ਹੈ ਸਰ, ਸਾਰਾ dera ਦੇ ਕੇ ਜਾਂਦਾ ਜੀ। ਆਪਾਂ ਬਿਨਾਂ ਕੋਸਟ ਤੋਂ ਇੱਥੇ ਸੇਵਾ ਕਰਨ ਆਉਂਦੇ ਮੁੰਡੇ, ਇਹ ਸਾਰੇ ਫ੍ਰੀ ਸੇਵਾ ਜੀ। ਦੋ ਦਿਨ ਲੱਗਣ, ਤਿੰਨ ਦਿਨ ਲੱਗਣ, ਆਪਾਂ ਬਿਲਕੁਲ ਫ੍ਰੀ ਸੇਵਾ ਕਰੀਦੀ ਹੈ। ਸੰਗਤ ਦੀ ਸੇਵਾ, ਜੋ ਗੁਰੂ ਮਹਾਰਾਜ ਦਾ ਹੁਕਮ ਹੋਏ ਉਹੀ ਹੀ ਚੱਲਦਾ ਜੀ। ਜੈ ਗੁਰਦੇਵ, ਧੰਨ ਗੁਰੂ ਰਵਿਦਾਸ। ਕੀ ਦਿਖਾਵਾਂ ਫਿਰ? ਹੱਥ ਕੜਾਈ ਹਲ ਕਰੋ ਜਰਾ।
ਕੀ ਬਾਤ ਹੈ ਜੀ, ਕੀ ਬਾਤ ਹੈ ਭਾਈ, ਕਹਿੰਦੇ ਕੁਝ ਹੁੰਦਾ ਨਹੀਂ ਯਾਰ ਇਦਾਂ।
ਇਹਨਾਂ ਦਾ ਟੈਲੈਂਟ ਹੈ ਜੀ।
ਅੱਛਾ ਭਾਈ, ਮੈਂ ਰੀਲ ਮੈਂ ਰੀਲ ਬਣਾਉਣਾ, ਰੁਕ ਜਿਓ,
ਇਹ ਸਾਰਾ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ। ਹਾਂ, ਮੈਨੂੰ ਦੱਸ ਦਿਓ।
ਮੈਂ ਉਹਨਾਂ ਤੁਹਾਡੇ ਕੋਲ। ਬਾਈ ਜੈ ਗੁਰਦੇਵ ਜੀ।